ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਹੀ ਬੇਨਤੀ ਹੈ ਕਿ ਇਹ ਵੀਡੀਓ ਸ਼ੇਅਰ ਕਰ ਦਿਓ ਗਰੁੱਪਾਂ ਵਿੱਚ, ਸਾਰੀਆਂ ਗ੍ਰੰਥੀ ਸਭਾਵਾਂ ਤੱਕ, ਗ੍ਰੰਥੀ ਸਿੰਘਾਂ ਤੱਕ, ਔਰ ਇਹ ਵੀਡੀਓ ਜ਼ਰੂਰ ਪਹੁੰਚਣੀ ਚਾਹੀਦੀ ਹੈ ਤੇ ਕਮੈਂਟ ਵਿੱਚ ਸੁਝਾਅ ਜ਼ਰੂਰ ਦੇਣਾ, ਕਿਉਂਕਿ ਦਾਸ ਸ਼ਹੀਦ ਬਾਬਾ ਦੀਪ ਸਿੰਘ ਗ੍ਰੰਥੀ ਸਭਾ ਦਾ ਇੱਕ ਸਰਪ੍ਰਸਤ ਹੋਣ ਦੇ ਨਾਤੇ, ਸੇਵਾਦਾਰ ਹੋਣ ਦੇ ਨਾਤੇ ਇਹ ਵੀਡੀਓ ਪਾ ਰਿਹਾ ਹੈ। ਔਰ ਅੱਜ ਗ੍ਰੰਥੀ ਸਿੰਘਾਂ ਨੂੰ ਕਾਫੀ ਦਿੱਕਤਾਂ ਆ ਰਹੀਆਂ ਪਿੰਡਾਂ ਵਿੱਚ, ਔਰ ਕਿਤੇ ਕੁਰਸੀਆਂ ਦੇ ਪ੍ਰਤੀ, ਕਿਤੇ ਆਨੰਦ ਕਾਰਜਾਂ ਦੇ ਪ੍ਰਤੀ, ਕਿਸੇ ਦੀ ਉਮਰ ਛੋਟੀ ਰਹਿ ਗਈ ਲੜਕੀ ਦੀ, ਲੜਕੇ ਦੀ, ਜਾਂ ਹੋਰ ਭੋਗ ਪ੍ਰਤੀ ਕਾਫੀ ਦਿੱਕਤਾਂ ਨੇ। ਇਹ ਦਿੱਕਤਾਂ ਦਾ ਸੁਝਾਅ ਦਾਸ ਗ੍ਰੰਥੀ ਸਿੰਘਾਂ ਦੇ ਚਰਨਾਂ ਵਿੱਚ ਤੇ ਜਿਹੜੇ ਸਭਾਵਾਂ ਦੇ ਗ੍ਰੰਥੀ ਸਿੰਘ ਆਗੂ ਹਨ, ਮੁੱਖ ਅਹੁਦੇਦਾਰ ਹਨ, ਉਹਨਾਂ ਤੱਕ ਬੇਨਤੀ ਕਰਨੀ ਚਾਹੁੰਦਾ ਆਪਣੇ ਤੌਰ 'ਤੇ ਇੱਕ ਸੇਵਾਦਾਰ ਹੋਣ ਦੇ ਨਾਂ 'ਤੇ। ਜਿੰਨੀਆਂ ਵੀ ਗ੍ਰੰਥੀ ਸਭਾਵਾਂ ਹਨ, ਭਾਵੇਂ ਉਹ ਬਾਬਾ ਬੁੱਢਾ ਜੀ ਦੇ ਨਾਂ 'ਤੇ ਹੈ, ਭਾਵੇਂ ਭਾਈ ਗੁਰਦਾਸ ਜੀ ਦੇ ਨਾਂ 'ਤੇ ਹੈ, ਤੇ ਜਾਂ ਕੋਈ ਹੋਰ ਕਿਸੇ ਵੀ ਨਾਂ 'ਤੇ ਰਿਲੇਟਡ ਹੈ, ਉਹਨਾਂ ਸਾਰੇ ਮੁਖੀਆਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਜਦੋਂ ਕਿਸੇ ਗ੍ਰੰਥੀ ਨੂੰ ਦਿੱਕਤ ਆਉਂਦੀ ਹੈ, ਉਦੋਂ ਉਹ ਵੱਖਰੇ ਵੱਖਰੇ ਰੂਪਾਂ ਵਿੱਚ ਭੱਜਦੇ ਹੈ ਵੀ ਫਲਾਨੀ ਸਭਾ ਕੋਲੇ ਚੱਲੀਏ, ਉਹ ਆਗੂ ਕੋਲੇ ਚੱਲੀਏ, ਫਲਾਨੇ ਆਗੂ ਕੋਲੇ ਚੱਲੀਏ। ਤਾਂ ਉਹ ਵੱਖਰੋ ਵੱਖਰੇ ਆਗੂਆਂ ਕੋਲੇ ਜਾਂਦੇ ਆ ਵੀ ਹੁਣ ਉੱਥੇ ਚੱਲੀਏ, ਸਾਡੀ ਬਾਂਹ ਫੜਨਗੇ। ਤਾਂ ਬੇਨਤੀ ਹੈ ਗ੍ਰੰਥੀ ਸਿੰਘਾਂ ਨੂੰ ਵੀ ਕਿ ਗੁਰਮੁਖੋ, ਅੱਜ ਸਮਾਂ ਬੜਾ ਖਤਰਨਾਕ ਹੈ। ਦਾਸ ਇਹ ਨਹੀਂ ਕਹਿੰਦਾ ਕਿ ਤੁਸੀਂ ਫਲਾਨੀ ਸਭਾ ਨਾਲ ਜੁੜੋ ਜਾਂ ਸਾਡੀ ਸਭਾ ਨਾਲ ਜੁੜੋ, ਕਿਤੇ ਵੀ ਜੁੜੋ। ਇੱਕ ਤਾਂ ਜਦੋਂ ਕੋਈ ਵੀ ਸਭਾ ਵਾਲਾ ਮੀਟਿੰਗ ਬੁਲਾਉਂਦਾ ਹੈ, ਕਿਸੇ ਵੀ ਸੰਸਥਾ ਦਾ ਆਗੂ ਹੈ ਉਹ, ਉਸ ਮੀਟਿੰਗ ਦੇ ਵਿੱਚ ਤੁਹਾਡਾ ਜਾਣਾ ਜ਼ਰੂਰੀ ਹੋਵੇਗਾ, ਕਿਉਂਕਿ ਅੱਜ ਸਮਾਂ ਖਤਰਨਾਕ ਹੈ। ਸਮੇਂ ਨੂੰ ਮੁੱਖ ਰੱਖਦੇ ਹਾਂ, ਜੇ ਅਸੀਂ ਮੀਟਿੰਗਾਂ ਵਿੱਚ ਜਾਵਾਂਗੇ ਤਾਂ ਸਾਨੂੰ ਪਤਾ ਲੱਗੂਗਾ ਕਿ ਸਾਡੇ ਆਗੂਆਂ ਦੀ ਕੀ ਮੀਟਿੰਗ ਹੈ, ਕੀ ਵਿਚਾਰ ਕਰਦੇ ਆ, ਕਿਸ ਵਿਸ਼ੇ 'ਤੇ ਵਿਚਾਰ ਕਰਦੇ ਆ ਤੇ ਕੀ ਕਰਨਾ ਚਾਹੁੰਦੇ ਆ। ਭਾਵੇਂ ਉਹ ਭਾਈ ਮਨੀ ਸਿੰਘ ਦੇ ਨਾਂ 'ਤੇ ਹੈ, ਭਾਵੇਂ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਨਾਂ 'ਤੇ ਹੈ, ਭਾਵੇਂ ਬਾਬਾ ਬੁੱਢਾ ਜੀ ਦੇ ਨਾਂ 'ਤੇ ਹੈ, ਜਾਂ ਕਿਤੇ ਵੀ ਕਿਸੇ ਵੀ ਔਰ ਨਾਂ 'ਤੇ ਰਿਲੇਟਡ ਹੈ। ਔਰ ਬੇਨਤੀ ਹੈ ਗ੍ਰੰਥੀ ਸਿੰਘਾਂ ਨੂੰ, ਭਾਵੇਂ ਉਹ ਪਿੰਡਾਂ ਵਿੱਚ ਰਹਿੰਦੇ ਹੈ, ਭਾਵੇਂ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਰਹਿੰਦੇ ਹੈ ਤੇ ਕਿਤੇ ਵੀ ਰਹਿੰਦੇ ਹੈ, ਭਾਵੇਂ ਉਹ ਰਾਗੀ ਹੈ, ਪ੍ਰਚਾਰਕ ਹੈ, ਜੇ ਮੀਟਿੰਗਾਂ ਵਿੱਚ ਜਾਣਗੇ ਤਾਂ ਘੱਟੋ ਘੱਟ ਸਾਨੂੰ ਇਹ ਪਤਾ ਲੱਗੂਗਾ ਕਿ ਸਾਡੇ ਆਗੂ ਕੀ ਕਰਨਾ ਚਾਹੁੰਦੇ ਹੈ।
ਤੇ ਦੂਸਰੀ ਬੇਨਤੀ ਹੈ ਕਿ ਜਿਵੇਂ ਹੁਣ ਗ੍ਰੰਥੀ ਸਿੰਘ ਪਿਛਲੇ ਦਿਨੀਂ ਇਹ ਕੁਰਸੀਆਂ ਦਾ ਬੜਾ ਇੱਕ ਮੁੱਦਾ ਉੱਭਰ ਕੇ ਅੱਗੇ ਆ ਰਿਹਾ ਹੈ, ਕਿਉਂਕਿ ਗ੍ਰੰਥੀ ਸਿੰਘ ਕਿਤੇ ਨਾ ਕਿਤੇ ਦਬਾਅ ਥੱਲੇ ਆ ਕੇ ਕੁਰਸੀਆਂ ਜਾਂ ਮੇਜ਼ ਜੇ ਦਰਬਾਰ ਸਾਹਿਬ ਦੇ ਵਿੱਚ ਲਾਏ ਹੋਏ ਆ, ਕਈ ਗੁਰਦੁਆਰਾ ਸਾਹਿਬ ਦੇ ਵਿੱਚ ਕਈਆਂ ਨੇ ਛੋਟੀਆਂ ਛੋਟੀਆਂ ਕੁਰਸੀਆਂ ਲਾਤੀਆਂ ਵੀ ਚਲੋ ਪ੍ਰੋਬਲਮ ਹੈ ਜੀ। ਪਰ ਦਾਸ ਬੇਨਤੀ ਕਰਦਾ ਕਿ ਇਹ ਪ੍ਰੋਬਲਮ ਕਿਸੇ ਨੂੰ ਵੀ ਹੋ ਸਕਦੀ ਹੈ, ਪਰ ਦਰਬਾਰ ਸਾਹਿਬ ਦੇ ਵਿੱਚ ਕੁਰਸੀ ਲਾਉਣ ਦੀ ਇਜਾਜ਼ਤ ਨਾ ਦੇਵੇ ਗ੍ਰੰਥੀ ਸਿੰਘ ਕਿਸੇ ਵੀ ਕਮੇਟੀ ਨੂੰ। ਦਾਸ ਇੱਥੇ ਗਾਦੜਪੱਤੀ ਬੋਹਾ ਦੇ ਵਿੱਚ ਰਹਿੰਦਾ। ਸਾਡੇ ਲੋਕ ਔਰ ਗਿਆਨਵਾਨ ਕਹਿ ਲਓ ਜਾਂ ਉਹਨਾਂ 'ਤੇ ਕਿਰਪਾ ਲਾ ਲਓ ਮਾਲਕ ਦੀ, ਵੀ ਕੋਈ ਵੀ ਕੰਮ ਕਰਨਾ ਚਾਹੁੰਦੇ ਹੁੰਦੇ ਆ, ਉਹ ਤਕਰੀਬਨ ਤਕਰੀਬਨ ਸਾਨੂੰ ਪੁੱਛਦੇ ਆ ਵੀ ਬਾਬਾ ਜੀ ਆਹ ਕੰਮ ਕਰਨਾ ਜਾਂ ਸੰਗਤ ਕਹਿੰਦੀ ਹੈ ਕਰੀਏ ਜਾਂ ਨਾ ਕਰੀਏ। ਤਾਂ ਸਾਡੇ ਵੀ ਇੱਥੇ ਕਈ ਵਾਰ ਗੱਲ ਚੱਲੀ ਆ ਵੀ ਜੀ ਕਿਸੇ ਦੇ ਚੂਲਾ ਟੁੱਟਿਆ, ਕਿਸੇ ਦੇ ਗੋਡੇ ਦੁਖਦੇ ਆ, ਕਿਸੇ ਦੇ ਕਿਵੇਂ, ਕਿਸੇ ਦੇ ਕਿਵੇਂ, ਅਤੇ ਆਪਾਂ ਜੇ ਕੁਰਸੀਆਂ ਲਾ ਲਈਏ ਤਾਂ ਸੰਗਤ ਕਹਿੰਦੀ ਹੈ ਵਿੱਚ। ਤਾਂ ਦਾਸ ਨੇ ਕਈ ਵਾਰ ਇਹ ਸੁਝਾਅ ਦਿੱਤਾ ਵੀ ਭਾਈ ਸੰਗਤ ਔਰ ਕੁਛ ਵੀ ਕਹਿੰਦੀ ਹੈ, ਪਰ ਆਪਾਂ ਗੁਰੂ ਦੀ ਮਰਿਆਦਾ ਨੂੰ ਮੁੱਖ ਰੱਖ ਕੇ ਚੱਲਣਾ। ਤਾਂ ਕਮੇਟੀ ਜਾਂ ਉਹ ਵੀ ਸਾਡੇ ਭਾਈ ਹੁੰਦੇ ਆ, ਉਹ ਕੋਈ ਕਮਲੇ ਨਹੀਂ ਹੁੰਦੇ, ਉਹ ਸਾਰਾ ਕੁਝ ਜਾਣਦੇ ਹੁੰਦੇ ਆ। ਇਸ ਕਰਕੇ ਕਮੇਟੀ ਨੇ ਔਰ ਮੰਨ ਲੈਣਾ ਹੁੰਦਾ ਗ੍ਰੰਥੀ ਸਿੰਘ ਦਾ ਕਹਿਣਾ। ਅਤੇ ਬੇਨਤੀ ਹੈ ਕਿ ਕਿਸੇ ਵੀ ਗੁਰੂ ਘਰ ਦੇ ਵਿੱਚ ਕੋਈ ਡਿਊਟੀ ਕਰ ਰਿਹਾ ਸਿੰਘ ਔਰ ਉਹ ਗੁਰਦੁਆਰਾ ਸਾਹਿਬ ਦੇ ਵਿੱਚ, ਦਰਬਾਰ ਸਾਹਿਬ ਦੇ ਵਿੱਚ ਕੁਰਸੀ ਨਾ ਲਾਵੇ। ਔਰ ਫਿਰ ਦੂਸਰੀ ਗੱਲ ਹੈ ਕਿ ਜੇ ਕੋਈ ਕਿਸੇ ਜ਼ਿਆਦਾ ਪ੍ਰੋਬਲਮ ਹੈ ਤਾਂ ਉਹ ਬਾਹਰਲੇ ਪਾਸੇ ਬਰਾਂਡਿਆਂ ਦੇ ਵਿੱਚ ਜਾਂ ਉਦੋਂ ਬਾਹਰ ਕਹਿ ਸਕਦੇ ਵੀ ਭਾਈ ਉੱਥੇ ਜਾ ਡਾਹ ਕੇ ਕੁਰਸੀ ਤੁਸੀਂ ਬਹਿ ਸਕਦੇ ਹੋ, ਪਰ ਦਰਬਾਰ ਸਾਹਿਬ ਦੇ ਵਿੱਚ ਕੁਰਸੀ ਨਹੀਂ ਲਾਈ ਜਾਊਗੀ। ਇਹ ਗ੍ਰੰਥੀ ਸਿੰਘ ਅੱਜ ਬੇਨਤੀਆਂ ਜ਼ਰੂਰ ਕਰਨ ਆਪਣੀਆਂ ਕਮੇਟੀਆਂ ਨੂੰ, ਆਪਣੇ ਪ੍ਰਬੰਧਕਾਂ ਨੂੰ, ਸੰਗਤਾਂ ਨੂੰ ਪਿਆਰ ਨਾਲ ਸਮਝਾਉਣ, ਕੋਈ ਲੜਾਈ ਕਰਨ ਦੀ ਲੋੜ ਨਹੀਂ। ਅਤੇ ਜੇ ਕੋਈ ਲਾਵੇਗਾ ਤਾਂ ਦਾਸ ਬੇਨਤੀ ਕਰਦਾ ਕਿ ਉਸ ਸਿੰਘ ਦੇ ਨਾਲ ਜਿਹੜਾ ਦਰਬਾਰ ਸਾਹਿਬ ਦੇ ਵਿੱਚ ਕੁਰਸੀ ਲਾਉਂਦਾ, ਮੇਜ਼ ਲਾਉਂਦਾ ਔਰ ਉਹਦੇ ਨਾਲ ਕੋਈ ਵੀ ਘਟਨਾ ਵਾਪਰਦੀ ਹੈ ਤਾਂ ਕੋਈ ਵੀ ਉਹਦੇ ਨਾਲ ਸੰਸਥਾ ਖੜ੍ਹੇ ਨਾ, ਸੰਸਥਾ ਦੇ ਆਗੂ ਨਾ ਖੜ੍ਹਨ। ਕਿਉਂ? ਕਿਉਂਕਿ ਜੇ ਇਹ ਆਪਾਂ ਔਰ ਇੱਕ ਦਇਆ ਦੇ ਵੱਸ ਹੁੰਦੇ ਹੋ ਕੇ ਖੜ੍ਹਦੇ ਰਹੇ ਤਾਂ ਫਿਰ ਕੀ ਹੁੰਦਾ ਵੀ ਚਲੋ ਯਾਰ ਛਡਾ ਤਾਂ ਲੈਣਗੇ। ਫਿਰ ਸਿੰਘ ਨਾ ਤਾਂ ਮੀਟਿੰਗਾਂ ਵਿੱਚ ਆਉਂਦੇ ਹੈ, ਨਾ ਗੌਰ ਕਰਦੇ ਹੈ, ਅਤੇ ਜਦੋਂ ਉਹਨਾਂ 'ਤੇ ਕੋਈ ਸੰਕਟ ਪੈਂਦਾ ਉਦੋਂ ਫਿਰ ਉਹ ਕਹਿੰਦੇ ਆ ਵੀ ਹੁਣ ਚੱਲੋ ਫਲਾਨੇ ਕੋਲ ਚੱਲੀਏ ਜੀ, ਉਹਦੇ ਕੋਲ ਚੱਲੀਏ ਜੀ। ਔਰ ਚੰਗੀ ਗੱਲ ਹੈ ਵੈਸੇ, ਚਲੋ ਸੰਸਥਾ ਹੁੰਦੀਆਂ ਵੀ ਇਸੇ ਵਾਸਤੇ ਹੀ ਹੈ, ਪਰ ਉਹਨਾਂ ਦਾ ਵੀ ਕਿਤੇ ਨਾ ਕਿਤੇ ਫਰਜ਼ ਬਣਦਾ ਪਹਿਲਾਂ ਗੌਰ ਕਰਨ ਦਾ ਕਿ ਉਹ ਮੀਟਿੰਗਾਂ ਵਿੱਚ ਜਾਣ ਅਤੇ ਉੱਥੇ ਦੱਸਣ ਵੀ ਆਪਣੇ ਸੁਝਾਅ ਤੇ ਪੁੱਛਣ ਵੀ, ਤੇ ਤਾਂ ਕਿ ਆਪਾਂ ਰਲ ਕੇ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਜਿਹੜੀ ਉਹ ਸੋਹਣੇ ਢੰਗ ਨਾਲ ਕਰ ਸਕੀਏ। ਦੂਸਰੀ ਬੇਨਤੀ ਹੈ ਕਿ ਆਨੰਦ ਕਾਰਜਾਂ ਦਾ ਬੜਾ ਪਿੰਡਾਂ ਦੇ ਵਿੱਚੋਂ ਫੋਨ ਆਉਂਦੇ ਆ, ਕੋਈ ਕਿਤੋਂ ਆ ਗਿਆ, ਕੋਈ ਕਿਤੋਂ ਆ ਗਿਆ, ਹੈ ਨਾ। ਇਹ ਇਕੱਲੇ ਸਾਡੇ ਕੋਲੇ ਨਹੀਂ, ਇਹ ਤਕਰੀਬਨ ਮੇਰਾ ਖਿਆਲ ਹੈ ਵੀ ਜਿਹੜੇ ਵੀ ਜਿੰਨੇ ਵੀ ਸੰਸਥਾ ਦੇ ਆਗੂ ਆ, ਕਿਸੇ ਵੀ ਸੰਸਥਾ ਦਾ ਆਗੂ ਹੈ ਕੋਈ, ਉਹ ਤਕਰੀਬਨ ਉਹਦੇ ਕੋਲ ਹੀ ਆਉਂਦਾ ਹੈ। ਕੋਈ ਭਾਵੇਂ ਪ੍ਰਧਾਨ ਹੈ, ਭਾਵੇਂ ਸਰਪ੍ਰਸਤ ਹੈ, ਭਾਵੇਂ ਉਹ ਮੈਂਬਰ ਹੈ, ਭਾਵੇਂ ਖਜ਼ਾਨਚੀ ਹੈ, ਕੁਝ ਵੀ ਹੈ, ਸਕੱਤਰ ਹੈ, ਹਰ ਇੱਕ ਕੋਲ ਹੀ ਆਉਂਦਾ ਹੋਵੇਗਾ। ਤਾਂ ਦਾਸ ਬੇਨਤੀ ਕਰਦਾ ਕਿ ਜਿਹੜੀ ਉਮਰ ਹੈ ਲੜਕੀ ਦੀ, ਉਹ 18 ਸਾਲ ਤੋਂ ਉੱਪਰ ਉੱਪਰ ਹੋਣੀ ਚਾਹੀਦੀ, ਹੋਣੀ ਜ਼ਰੂਰੀ ਹੈ। 18 ਤੋਂ 19ਵਾਂ, 20ਵਾਂ ਇੱਦਾਂ। ਤੇ ਮੁੰਡੇ ਦੀ ਉਮਰ 21 ਸਾਲ ਹੋਣੀ ਜ਼ਰੂਰੀ ਹੈ। ਜੇ ਇਹਦੋਂ ਘੱਟ ਹੈ ਤਾਂ ਉਹ ਆਨੰਦ ਕਾਰਜ ਨਾ ਕਰਾਏ ਜਾਣ। ਜੇ ਕੋਈ ਆਪਣੇ ਤੌਰ 'ਤੇ ਕਰਾਉਂਦਾ ਤੇ ਤਾਂ ਫਿਰ ਉਹ ਆਪਣਾ ਜ਼ਿੰਮੇਵਾਰ ਆਪ ਹੋਵੇਗਾ। ਕੱਲ੍ਹ ਨੂੰ ਇਹ ਨਾ ਕਹੇ ਵੀ ਜੀ ਤੁਸੀਂ ਮੈਨੂੰ ਛੁਡਾ ਲਓ ਜੀ, ਫਲਾਨਾ ਕਰ ਲਓ ਜੀ। ਚਲੋ ਕਿਤੇ ਨਾ ਕਿਤੇ ਪ੍ਰੋਬਲਮ ਆਉਂਦੀ ਹੈ, ਭੁਲੇਖੇ ਨਾਲ ਹੋ ਗਏ ਜਾਂ ਕੋਈ ਕਿਸੇ ਨੇ ਦਬਾਅ ਪਾਤਾ, ਉੱਥੇ ਸਿੰਘ ਖੜ੍ਹ ਵੀ ਜਾਂਦੇ ਆ ਕਈ ਵਾਰੀ, ਤੇ ਖੜ੍ਹੇ ਵੀ ਆ ਪਹਿਲਾਂ। ਪਰ ਜੇ ਪਹਿਲਾਂ ਹੀ ਸੁਚੇਤ ਹੋ ਕੇ ਚੱਲੇ ਤਾਂ ਮੇਰਾ ਖਿਆਲ ਹੈ ਵੀ ਇਹ ਨੌਬਤ ਨਹੀਂ ਆਉਂਦੀ। ਇਸ ਕਰਕੇ ਆਧਾਰ ਕਾਰਡ ਲੈ ਕੇ ਹੀ ਆਨੰਦ ਕਾਰਜ ਕਰਾਏ ਜਾਣ। ਆਧਾਰ ਕਾਰਡਾਂ ਤੋਂ ਬਿਨਾਂ ਕੋਈ ਵੀ ਸਿੰਘ ਆਨੰਦ ਕਾਰਜ ਨਾ ਕਰਾਵੇ। ਔਰ ਜੇ ਕੋਈ ਸੰਸਥਾ ਆਪਣਾ ਕਮੇਟੀ ਦਾ ਆਗੂ ਕਹਿੰਦਾ ਵੀ ਮੇਰਾ ਬੰਦਾ ਜੀ, ਫਲਾਨਾ ਬੰਦਾ ਜੀ, ਜਾਂ ਮੇਰਾ ਰਿਸ਼ਤੇਦਾਰ ਹੈ ਜੀ, ਉਹ ਕਹਿੰਦੇ ਭਾਈ ਤੇਰਾ ਰਿਸ਼ਤੇਦਾਰ ਹੋਊਗਾ, ਮੈਥੋਂ ਜਿੱਦਾਂ ਦੀ ਸਹਾਇਤਾ ਲੈਣੀ ਚਾਹੁੰਦਾ ਤੂੰ ਲੈ ਲਾ, ਪਰ ਆਨੰਦ ਕਾਰਜ ਨਹੀਂ ਅਸੀਂ ਕਰਾਉਂਦੇ। ਇਹ ਦੋ ਵਿਸ਼ਿਆਂ 'ਤੇ ਜ਼ਰੂਰੀ ਹੈ ਅੱਜ ਸਿੰਘਾਂ ਨੂੰ ਪਹਿਰਾ ਦੇਣਾ। ਤੇ ਤੀਸਰਾ, ਔਰ ਗ੍ਰੰਥੀ ਸਿੰਘ ਸੰਸਥਾਵਾਂ ਦੇ ਆਗੂ ਇਹ ਜ਼ਰੂਰ ਗੌਰ ਕਰਨ ਕਿ ਕਈ ਸਿੰਘ ਨਾ ਵੀ ਊਂ ਉਹਨਾਂ ਕੋਲੇ ਸਰਟੀਫਿਕੇਟ ਨਹੀਂ ਬਣੇ ਗ੍ਰੰਥੀ ਸਿੰਘ ਦੇ, ਵੀ ਮੈਂ ਕਿੱਥੋਂ ਪੜ੍ਹਿਆ, ਕਿਹੜਾ ਪਿੰਡ ਸੀ, ਮੇਰੇ ਉਸਤਾਦ ਦਾ ਨਾਂ ਕੀ ਹੈ, ਹੈ ਨਾ। ਕਈ ਵਾਰੀ ਅਸੀਂ ਕਹਿ ਦਿੰਦੇ ਹਾਂ ਵੀ ਚਲੋ ਜੀ ਮੈਂ ਤਾਂ ਫਲਾਨੀ ਸੰਸਥਾ ਤੋਂ ਪੜ੍ਹਿਆ ਤੇ ਉਹ ਤਾਂ ਉੱਘੀ ਸੰਸਥਾ ਹੈ। ਨਹੀਂ, ਅੱਜ ਦਾ ਟਾਈਮ ਹੋਰ ਹੈ। ਅੱਜ ਭਾਵੇਂ ਕਿੰਨੀ ਵੀ ਉੱਘੀ ਸੰਸਥਾ ਹੋਵੇ, ਪਰ ਸਰਟੀਫਿਕੇਟ ਦੇਸ਼ਾਂ ਵਿਦੇਸ਼ਾਂ ਵਿੱਚ ਨੌਕਰੀ ਵੇਲੇ ਸ਼੍ਰੋਮਣੀ ਕਮੇਟੀ ਦੇ ਗ੍ਰੰਥੀ ਦੀ ਨੌਕਰੀ ਕਰਨੀ ਹੈ ਜਾਂ ਕਿਤੇ ਵੀ ਕਰਨੀ ਹੈ, ਜਾਂ ਹੁਣ ਤਾਂ ਪਿੰਡਾਂ ਦੇ ਵਿੱਚ ਵੀ ਇਹ ਤਕਰੀਬਨ ਕਾਫੀ ਕਮੇਟੀਆਂ ਨੇ, ਪਿੰਡਾਂ ਨੇ ਲਾਗੂ ਕਰਤਾ ਵੀ ਜੀ ਜਿਹੜਾ ਵੀ ਸਾਡੇ ਗ੍ਰੰਥੀ ਰਵੇ, ਉਹਦਾ ਸਰਟੀਫਿਕੇਟ ਹੋਵੇ ਗ੍ਰੰਥੀ ਦਾ। ਇਸ ਕਰਕੇ ਬੇਨਤੀ ਹੈ ਸਿੰਘਾਂ ਦੇ ਚਰਨਾਂ ਵਿੱਚ ਕਿ ਜਿਹੜੇ ਪਿੰਡਾਂ ਵਿੱਚ ਪਾਠ ਕਰ ਰਹੇ ਆ ਜਾਂ ਕਿਤੇ ਗੁਰੂ ਗ੍ਰੰਥ ਸਾਹਿਬ ਦੇ ਗੁਰੂ ਘਰ ਦੇ ਵਿੱਚ ਮਹਾਰਾਜ ਦੀ ਸੇਵਾ ਕਰ ਰਹੇ ਹਨ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਆਪਣੇ ਸਰਟੀਫਿਕੇਟ ਪਹਿਲਾਂ ਬਣਾਓ ਸੰਸਥਾ ਦੇ ਕੋਲੋਂ, ਅਤੇ ਗ੍ਰੰਥੀ ਦਾ ਜਿਹੜਾ ਸਰਟੀਫਿਕੇਟ ਬਣਾਉਂਦਾ ਉਹਦੀ ਸੰਥਿਆ ਕੀਤੀ ਹੋਣੀ ਜ਼ਰੂਰੀ ਹੈ। ਉਹ ਕਿਤੇ ਵੀ ਕੀਤੀ ਹੋਵੇ, ਇਹ ਨਹੀਂ ਕਿ ਫਲਾਨੀ ਥਾਂ ਜਾਂ ਉਹਦੇ ਥਾਂ ਕੋਲੇ, ਇਹਦੇ ਕੋਲੇ ਨਹੀਂ। ਅਤੇ ਇਹ ਤਿੰਨ ਚਾਰ ਗੱਲਾਂ ਸੀ। ਸਿੰਘਾਂ ਨੂੰ ਬੇਨਤੀ ਹੈ ਕਿ ਆ ਪਿੱਛੇ ਥੋੜ੍ਹੇ ਦਿਨ ਹੀ ਹੋ ਗਏ, ਮੇਰਾ ਖਿਆਲ ਅੱਜ 5 ਜੁਲਾਈ ਹੈ, 1-2 ਜੁਲਾਈ ਦੀ ਗੱਲ ਹੈ ਇਹ, 1-2 ਜੁਲਾਈ 2024, ਬਰੇਟੇ ਪਿੰਡ, ਉੱਥੇ ਸਮਝ ਕੁਰਸੀਆਂ 'ਤੇ ਬੈਠੇ ਬੰਦੇ ਗੱਲਾਂ ਕਰ ਰਹੇ ਸੀ ਅਤੇ ਅੱਗੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਅਤੇ ਗ੍ਰੰਥੀ ਸਿੰਘ ਸੁਖਮਨੀ ਸਾਹਿਬ ਦਾ ਪਾਠ ਕਰ ਰਿਹਾ ਸੀ। ਤਾਂ ਉੱਥੇ ਹੁਣ ਗ੍ਰੰਥੀ ਸਿੰਘ ਉਹਦੀ ਮਜਬੂਰੀ ਵੀ ਹੋ ਸਕਦੀ ਹੈ, ਉਹ 'ਤੇ ਦਬਾਅ ਵੀ ਹੋ ਸਕਦਾ। ਤਾਂ ਇੱਦਾਂ ਦੇ ਜਿਹੜੇ ਕਮੇਟੀਆਂ ਵਾਲੇ ਨੇ ਜਾਂ ਪਿੰਡਾਂ ਵਾਲੇ ਨੇ, ਉਹ ਸਮਝ ਗ੍ਰੰਥੀ ਨੂੰ ਮਜਬੂਰ ਨਾ ਕਰਨ। ਜੇ ਮਜਬੂਰ ਕਰਦੇ ਹੈ ਤਾਂ ਕੱਲ੍ਹ ਨੂੰ ਕੋਈ ਵੀ ਕਾਰਵਾਈ ਹੁੰਦੀ ਹੈ, ਕਿਸੇ ਵੀ ਪ੍ਰਕਾਰ ਦੀ ਕਾਰਵਾਈ ਹੁੰਦੀ ਹੈ, ਤਾਂ ਫਿਰ ਉਹ ਜਿਹੜੇ ਮਜਬੂਰ ਕਰਨਗੇ ਉਹ ਕਾਰਵਾਈ ਉਹਨਾਂ 'ਤੇ ਹੀ ਕੀਤੀ ਜਾਵੇਗੀ, ਕਿਉਂਕਿ ਇਹ ਵੀ ਇੱਕ ਬੇਅਦਬੀ ਹੈ। ਅਤੇ ਇਹ ਬੇਨਤੀਆਂ ਦਾਸ ਇਸ ਲਈ ਕਰਨਾ ਚਾਹੁੰਦਾ ਸੀ ਕਿ ਕਾਫੀ ਕਿਤੇ ਕਿਤੋਂ, ਕਦੇ ਕਿਤੋਂ, ਕਦੇ ਕਿਤੋਂ ਫੋਨ ਆਉਂਦੇ ਹੈ ਰੋਜ਼ਾਨਾ ਦੇ, ਅਤੇ ਫਿਰ ਉਹ ਕਹਿੰਦੇ ਆ ਜੀ ਹੁਣ ਸਾਡਾ ਧਿਆਨ ਰੱਖੋ ਜੀ, ਫਲਾਨਾ ਕਰੋ ਜੀ, ਸਾਡਾ ਸਹਿਯੋਗ ਦਿਓ ਜੀ। ਹੁਣ ਸਹਿਯੋਗ ਤਾਂ ਦਿੱਤਾ ਜਾ ਸਕਦਾ ਜੇ ਉਹ ਕੁਝ ਨਾ ਕੁਝ ਸੱਚੇ ਹੋਣ ਮਾੜਾ ਮੋਟਾ, ਹੈ ਨਾ। ਇਸ ਕਰਕੇ ਬੇਨਤੀ ਹੈ, ਆਨੰਦ ਕਾਰਜਾਂ ਦਾ ਪੂਰਾ ਧਿਆਨ ਦਿੱਤਾ ਜਾਵੇ, ਕੁਰਸੀਆਂ ਦਾ ਪੂਰਾ ਧਿਆਨ ਦਿੱਤਾ ਜਾਵੇ। ਦਰਬਾਰ ਸਾਹਿਬ ਦੇ ਵਿੱਚ ਕੋਈ ਵੀ ਕੁਰਸੀ ਨਾ ਲਾਵੇ, ਦਰਬਾਰ ਸਾਹਿਬ ਦੇ ਵਿੱਚ ਕੋਈ ਮੇਜ਼ ਨਾ ਲਾਵੇ। ਔਰ ਕਹਿਣ ਤੋਂ ਭਾਵ ਹੈ, ਇਹ ਵੱਧਦਾ ਵੱਧਦਾ ਕੰਮ ਕਿਤੇ ਨਾ ਕਿਤੇ ਸਾਨੂੰ ਖਤਰੇ ਦੀ ਘੰਟੀ ਬਣ ਸਕਦਾ। ਇਸ ਕਰਕੇ ਆਨੰਦ ਕਾਰਜਾਂ ਦਾ, ਗ੍ਰੰਥੀ ਦੇ ਸਰਟੀਫਿਕੇਟ ਦਾ ਅਤੇ ਆਪਣਾ ਕੁਰਸੀਆਂ ਦਾ ਇਹ ਵੱਧ ਤੋਂ ਵੱਧ ਧਿਆਨ ਦਿਓ ਸਿੰਘੋ। ਅਤੇ ਬਾਕੀ ਕਿਤੇ ਵੀ ਕੋਈ ਸਹਿਯੋਗ ਦੀ ਲੋੜ ਹੈ, ਦਾਸ ਦਾ ਨੰਬਰ 8872991198, ਇਹ 'ਤੇ ਵੀ ਸੰਪਰਕ ਕਰ ਸਕਦੇ ਹੋ। ਹਰਿਆਣੇ ਦੇ ਵਿੱਚ ਗਿਆਨੀ ਹਾਕਮ ਸਿੰਘ ਜੀ ਹੈ, ਉਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਪੰਜਾਬ ਦੇ ਵਿੱਚ ਗਿਆਨੀ ਹਰਜਿੰਦਰ ਸਿੰਘ ਜੀ ਹੰਸ ਅਤੇ ਗਿਆਨੀ ਦੀਦਾਰ ਸਿੰਘ ਜੀ, ਸਤਿਕਾਰਯੋਗ ਬਾਬਾ ਜਰਨੈਲ ਸਿੰਘ ਜੀ ਸੈਦੇਵਾਲਾ ਅਤੇ ਹੋਰ ਕਾਫੀ ਸਿੰਘ ਨੇ ਸਾਡੇ, ਹੈ ਨਾ, ਗਿਆਨੀ ਨਰਾਇਣ ਸਿੰਘ ਜੀ, ਅਤੇ ਇਹਨਾਂ ਦੇ ਨਾਲ ਕਿਸੇ ਨਾਲ ਵੀ ਸੰਪਰਕ ਕਰ ਸਕਦੇ ਹੋ। ਬੇਨਤੀ ਹੈ, ਹਰਿਆਣੇ ਦੇ ਵਿੱਚ ਸਤਿਕਾਰਯੋਗ ਗਿਆਨੀ ਮਾਨ ਸਿੰਘ ਜੀ ਅਹਿਰਵਾਂ, ਹੋਰ ਕਾਫੀ ਸਿੰਘ ਨੇ ਜਿਨ੍ਹਾਂ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਇਸ ਕਰਕੇ ਬੇਨਤੀ ਹੈ ਗੁਰਮੁਖੋ, ਬਚ ਕੇ ਰਹੋ, ਚੜ੍ਹਦੀ ਕਲਾ ਦੇ ਨਾਲ ਰਹੋ, ਇੱਕ ਦੂਜੇ ਦਾ ਸਹਿਯੋਗ ਦਿੰਦੇ ਰਹੋ। ਜਦੋਂ ਵੀ ਕੋਈ ਗ੍ਰੰਥੀ ਸਭਾ ਦਾ ਔਰ ਮੈਸੇਜ ਪੈਂਦਾ, ਉਦੋਂ ਇਹ ਨਾ ਉਡੀਕਿਆ ਕਰੋ ਕਿ ਸਾਨੂੰ ਫੋਨ ਆਊਗਾ। ਕਈ ਬੰਦੇ ਨਾ ਫੋਨ ਪਿੱਛੇ ਹੀ ਗੁੱਸੇ ਹੋ ਜਾਂਦੇ ਆ ਵੀ ਮੈਨੂੰ ਤਾਂ ਫੋਨ ਕੀਤਾ ਨਹੀਂ, ਫਲਾਨੇ ਨੂੰ ਕਰਤਾ। ਔਰ ਗੁਰਮੁਖੋ, ਆਪਾਂ ਫੋਨ ਕਰਨ ਦੇ ਚੱਕਰਾਂ ਵਿੱਚ ਜਾਂ ਸੁਣਨ ਦੇ ਚੱਕਰਾਂ ਵਿੱਚ ਪੈ ਕੇ ਚੰਗੀਆਂ ਚੰਗੀਆਂ ਮੀਟਿੰਗਾਂ ਅਟੈਂਡ ਕਰਨ ਤੋਂ ਛੱਡ ਦਿੰਦੇ ਹਾਂ, ਜਿੱਥੇ ਸਾਨੂੰ ਬੜਾ ਕੁਛ ਮਿਲਣਾ ਹੁੰਦਾ। ਅਤੇ ਕਈ ਵਾਰੀ ਅਸੀਂ ਮਾਣ ਵਿੱਚ ਹੀ ਛੱਡ ਦਿੰਦੇ ਹਾਂ ਵੀ ਲੈ ਉਹ ਕੀ ਕਰਨਗੇ, ਸਾਡੇ ਕੋਲ ਕੀ ਨਹੀਂ ਹੈਗਾ, ਸਾਡੇ ਕੋਲ ਗਿਆਨ ਨਹੀਂ ਹੈਗਾ ਜਾਂ ਕੀ ਨਹੀਂ ਹੈਗਾ। ਇਸ ਕਰਕੇ ਗੁਰਮੁਖੋ, ਮਾਣ ਮਾੜਾ ਹੁੰਦਾ ਕਰਿਆ ਔਰ ਏਕੇ ਵਿੱਚ, ਇਤਫਾਕ ਵਿੱਚ ਬਹੁਤ ਕੁਝ ਪ੍ਰਾਪਤੀਆਂ ਹੁੰਦੀਆਂ। ਜਿੱਥੇ ਏਕਾ ਹੈ, ਉੱਥੇ ਸਭ ਕੁਝ ਹੀ ਹੈ। ਜਿੱਥੇ ਏਕਾ ਨਹੀਂ ਹੈ, ਉੱਥੇ ਗੁਰਮੁਖੋ ਇਕੱਲੇ ਇਕੱਲੇ ਲੋਕ ਆਪਣੀ ਈਰਖਾ ਕਰ ਕਰਕੇ ਮਰੀ ਜਾਂਦੇ ਆ। ਇਸ ਕਰਕੇ ਬੇਨਤੀ ਹੈ, ਇਹ ਵੀਡੀਓ ਅੱਗੇ ਦੀ ਅੱਗੇ ਗਰੁੱਪਾਂ ਵਿੱਚ, ਸੰਸਥਾਵਾਂ ਲਵੇ, ਗ੍ਰੰਥੀ ਸਿੰਘਾਂ ਲਵੇ ਜ਼ਰੂਰ ਭੇਜਿਓ। ਤੇ ਔਰ ਕਈ ਵਾਰੀ ਦਾਸ ਬੇਨਤੀ ਕਰਦਾ ਹੁੰਦਾ ਕਿ ਆਪਾਂ ਵੀਡੀਓ ਪਾਉਣ ਲਈ ਨਾ, ਜੇ ਕਿਸੇ ਹੋਰ ਚੈਨਲ 'ਤੇ ਪਵਾਉਣੀ ਹੋਵੇ ਤਾਂ ਸਾਡੇ ਤੋਂ ਮਾਇਆ ਵੀ ਲੈਂਦੇ ਆ, ਫਿਰ ਵੀਡੀਓ ਦੇਖਦੇ ਨੇ ਵੀ ਇਹ ਪੈਣ ਵਾਲੀ ਹੈਗੀ ਆ ਵੀ ਜਾਂ ਕੋਈ ਇਹ 'ਤੇ ਇਤਰਾਜ਼ ਆ ਸਕਦਾ। ਪਰ ਤੁਹਾਡਾ ਆਪਣਾ ਚੈਨਲ ਸੰਤ ਬਾਬਾ ਅਮਰ ਸਿੰਘ ਜੀ ਕਿਰਤੀ ਖਾਲਸਾ ਜੀ ਔਰ ਕਿਰਤੀ ਖਾਲਸਾ ਚੈਨਲ, ਇਹ ਤੁਹਾਡਾ ਆਪਣਾ YouTube channel ਹੈ। ਇਹਨੂੰ ਸਬਸਕ੍ਰਾਈਬ ਕਰੋ ਅਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖੋ ਜਾਂ ਕੋਈ ਇੱਦਾਂ ਸੁਝਾਅ ਵੀ ਦੇਣਾ ਚਾਹੋ, ਕਿਉਂਕਿ ਦਾਸ ਗਲਤੀਆਂ ਦਾ ਪੁਤਲਾ ਹੈ, ਹੋ ਸਕਦਾ ਮੇਰੇ ਸੁਝਾਅ ਗਲਤ ਹੋਣ ਅਤੇ ਦਾਸ ਬੇਨਤੀ ਕਰਦਾ ਕਿ ਤੁਸੀਂ ਸੁਝਾਅ ਜ਼ਰੂਰ ਲਿਖੋ ਕਮੈਂਟ ਵਿੱਚ ਅਤੇ ਬਾਕੀ ਆਪਣੇ ਆਪਣੇ ਤੌਰ 'ਤੇ ਤੁਸੀਂ ਧਿਆਨ ਰੱਖੋ। ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।